ਸਮਾਣਾ ਨੇੜਲੇ ਪਿੰਡ ਬੰਮਣਾ ਵਿਖੇ ਅੱਜ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਧਰਮਸ਼ਾਲਾ ਦੇ ਵਿੱਚ ਪਹਿਲਾਂ ਤੋਂ ਰੁਕਿਆ ਹੋਇਆ ਕੰਮ ਅੱਜ ਮਾਤਾ ਹਰਵਿੰਦਰ ਕੌਰ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬੰਮਣਾ ਸਮਾਣਾ ਵੱਲੋਂ ਆਪਣੇ ਕਰ ਕਮਲਾਂ ਨਾਲ ਸ਼ੁਰੂ ਕਰਵਾਇਆ ਗਿਆ। ਇਹ ਕੰਮ ਜ਼ਿਲ੍ਹਾ ਪ੍ਰੀਸ਼ਦ ਦੀ ਪੰਜ ਲੱਖ ਰੁਪਏ ਦੀ ਆਈ ਗ੍ਰਾਂਟ ਦੇ ਵਿੱਚੋਂ ਹੀ ਸ਼ੁਰੂ ਕਰਵਾਇਆ ਗਿਆ ਹੈ ਅਤੇ ਇਸ ਤਰ੍ਹਾਂ ਲੋਕ ਟਾਈਲਾਂ, ਛੱਤ ਉੱਪਰ ਟਾਈਲਾਂ ਅਤੇ ਧਰਮਸ਼ਾਲਾ ਦਾ ਹੋਰ ਵੀ ਨਵੀਨੀਕਰਨ, ਵਿਹੜੇ ਦੇ ਵਿੱਚ ਸਾਰੀਆਂ ਟਾਈਲਾਂ, ਲਪਾਈ, ਜੋ ਵੀ ਕੰਮ ਹੈ ਉਹ ਸਾਰੇ ਇਸ ਦੇ ਨਾਲ ਕੀਤੇ ਜਾਣਗੇ। ਇਸ ਮੌਕੇ ਅਮਰਜੀਤ ਬੰਮਣਾ ਨੇ ਦੱਸਿਆ ਕਿ ਸਾਡੀ ਮਾਤਾ ਹਰਵਿੰਦਰ ਕੌਰ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬੰਮਣਾ ਹਲਕਾ ਸਮਾਣਾ ਨੇ ਆਪਣੇ ਕਰ ਕਮਲਾਂ ਨਾਲ ਇਹ ਜੋ ਕੰਮ ਕੀਤਾ ਹੈ, ਬਹੁਤ ਹੀ ਸੁਭਾਗ ਭਰੀ ਘੜੀ ਆਈ ਹੈ ਅਤੇ ਬਹੁਤ ਹੀ ਆਦਰਯੋਗ ਕੰਮ ਹੈ ਅਤੇ ਸਤਿਕਾਰਯੋਗ ਕੰਮ ਹੈ, ਕਿਉਂਕਿ ਇਹ ਕੰਮ ਕਾਫੀ ਪਿਛਲੇ ਸਮੇਂ ਦੇ ਉੱਤੋਂ ਲਟਕਿਆ ਹੋਇਆ ਸੀ। ਇਸ ਦੀ ਅੱਜ ਮਸਾਂ ਕੋਈ ਸਾਇਤ ਆਈ ਹੈ। ਇਸ ਲਈ ਸਾਰੇ ਇਲਾਕੇ ਨੂੰ ਅਤੇ ਸਾਰੇ ਪਿੰਡ ਵਾਸੀਆਂ ਨੂੰ ਮੈਂ ਵਧਾਈ ਦੇਣਾ ਚਾਹੁੰਦਾ ਹਾਂ ਕਿ ਇਸ ਕੰਮ ਨਾਲ ਸਾਡੀ ਕਮਿਊਨਿਟੀ ਅਤੇ ਸਾਡੀ ਧਰਮਸ਼ਾਲਾ ਦੀ ਇੱਕ ਵੱਖਰੀ ਹੀ ਪਛਾਣ ਬਣੇਗੀ। ਸਮਾਣਾ ਤੋਂ ਸਰਬਜੀਤ ਤਲਵੰਡੀ ਦੀ ਰਿਪੋਰਟ। ਤੁਸੀਂ ਦੇਖਦੇ ਰਹੋ ਆਪਣਾ ਚੈਨਲ S B Patiala.
ਜੀ ਸਾਧ ਸੰਗਤ ਜੀ, ਬਹੁਤ ਹੀ ਸੁਭਾਗਾ ਦਿਨ ਪ੍ਰਾਪਤ ਹੋਇਆ ਅੱਜ। ਬੜੇ ਲੰਮੇ ਟਾਈਮ ਤੋਂ ਬਾਅਦ ਜਿਹੜੀ ਸ੍ਰੀ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਦਾ ਥਾਈ ਦੀ ਗੱਲ ਕਰੀਏ, ਧਰਮਸ਼ਾਲਾ ਦੀ ਗੱਲ ਕਰੀਏ, ਤਾਂ ਇਹ ਦਸ ਸਾਲ ਤੋਂ ਉੱਪਰ ਦਾ ਵੱਧ ਦਾ ਸਮਾਂ ਹੋ ਗਿਆ। ਸਰਦਾਰ ਜਨਕ ਰਾਜ ਸਰਪੰਚ ਦੇ ਸਮੇਂ ਦੇ ਦੌਰਾਨ ਇਹ ਥਾਈ ਦਾ ਨਿਰਮਾਣ ਹੋਇਆ ਸੀ। ਲਗਭਗ ਦਸ ਸਾਲ ਦੇ ਕਰੀਬ ਹੋਣ ਵਾਲੇ ਹੋ ਗਏ। ਉਸ ਤੋਂ ਬਾਅਦ ਕੋਈ ਗ੍ਰਾਂਟ ਨਹੀਂ ਮਿਲੀ। ਜੋ ਵੀ ਜਿਵੇਂ ਐਜ਼ it ਤੁਹਾਡੇ ਸਾਹਮਣੇ ਆ, ਉਦੋਂ ਦੀ ਬਣੀ ਹੋਈ ਸੀ। ਬਹੁਤ ਉਪਰਾਲਾ ਕੀਤਾ, ਮੈਂ ਉਹਨਾਂ ਦਾ ਧੰਨਵਾਦੀ ਹਾਂ ਸਾਡੇ ਮੈਂਬਰ ਜ਼ਿਲ੍ਹਾ ਪ੍ਰੀਸ਼ਦ ਸ਼੍ਰੀਮਤੀ ਹਰਵਿੰਦਰ ਕੌਰ ਜੀ, ਜਿਨ੍ਹਾਂ ਦੀ ਰਹਿਨੁਮਾਈ ਹੇਠ ਪੰਚਾਇਤੀ ਰਾਜ ਐਕਸ਼ਨ ਦੇ ਥਰੂ ਪੰਜ ਲੱਖ ਦੀ ਗ੍ਰਾਂਟ ਲੈ ਕੇ ਆਏ ਨੇ। ਇਹਦੇ ਲਈ ਮੈਂ ਇੱਕ ਤਾੜੀਆਂ ਚਾਹੂੰਗਾ ਤੁਹਾਡੀਆਂ। ਬਹੁਤ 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 ਵਧੀਆ ਉਪਰਾਲਾ ਕੀਤਾ ਇਹਨਾਂ ਨੇ। ਪੰਚਾਇਤੀ ਰਾਜ ਐਕਸ਼ਨ ਦੇ ਥਰੂ ਪੰਜ ਲੱਖ ਦੀ ਗ੍ਰਾਂਟ ਇੱਥੇ ਲਈ ਮਨਜ਼ੂਰ ਕਰਵਾਈ ਹੈ। ਤਾਂ ਇੱਥੇ ਵਧੀਆ ਸੁਭਾਗਾ ਦਿਨ ਇਸ ਕਰਕੇ ਪ੍ਰਾਪਤ ਹੋਇਆ ਕਿ ਆ ਸਾਰੀ ਤੁਹਾਡੇ ਸਾਹਮਣੇ ਜੋ ਬਿਲਡਿੰਗ ਦਿਖਦੀ ਹੈ, ਇਹਦਾ ਪਲਾਸਟਰ ਵੀ ਹੋ ਜਾਊਗਾ, ਉੱਪਰਲੀ ਛੱਤ ਦੇ ਉੱਪਰ ਫਰਸ਼ ਵੀ ਲੱਗੂਗਾ ਤੇ ਸਾਹਮਣੇ ਜਿੰਨਾ ਆਪਣੇ ਸਾਹਮਣੇ ਵਿਹੜਾ ਹੈ ਉਹਦੇ ਵਿੱਚ ਫਰਸ਼ ਲੱਗੂਗਾ। ਤਾਂ ਬਹੁਤ ਵਧੀਆ ਗੱਲ ਹੋ ਜੂਗੀ, ਇੱਥੇ ਦੀ ਦਿੱਖ ਸੰਵਰ ਜੂਗੀ। ਤਾਂ ਇਸ ਪਰਿਵਾਰ ਦੀ, ਖਾਸ ਕਰਕੇ ਸਾਡੇ ਬੀਬਾ ਸ਼੍ਰੀਮਤੀ ਹਰਵਿੰਦਰ ਕੌਰ ਜੀ ਨੇ ਪਹਿਲਾਂ ਵੀ ਗ੍ਰਾਂਟ ਲੈ ਕੇ ਆਉਂਦੀ ਆਪਣੀ ਅੰਦਰਲੀ ਥਾਈ ਵਾਸਤੇ ਤਿੰਨ ਲੱਖ ਰੁਪਈਆ। ਤਾਂ ਬਹੁਤ ਵਧੀਆ ਗੱਲਾਂ ਨੇ। ਪਿੰਡ ਦੇ ਹੋਰ ਪਾਰਟੀ ਵਾਲੀ ਤੋਂ ਉੱਪਰ ਉੱਠ ਕੇ ਜਦੋਂ ਜਿਹਦਾ ਲੋਕਾਂ ਨੂੰ ਫਾਇਦਾ ਹੁੰਦਾ ਹੈ ਤਾਂ ਉਹ ਬਹੁਤ ਵਧੀਆ ਗੱਲਾਂ ਹੁੰਦੀਆਂ ਨੇ। ਉਹਦੇ ਵਿੱਚ ਸਾਨੂੰ ਸਾਥ ਦੇਣਾ ਚਾਹੀਦਾ ਵੱਧ ਚੜ੍ਹ ਕੇ।
ਕੋਈ ਵੀ ਅੱਗੇ ਲੱਗੇ, ਕੋਈ ਵੀ ਕੰਮ ਕਰੇ, ਕੋਈ ਵੀ ਗ੍ਰਾਂਟ ਲੈ ਕੇ ਆਵੇ, ਸਾਡਾ ਫਰਜ਼ ਬਣਦਾ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨ ਦਾ। ਸੋ ਮੈਂ ਧੰਨਵਾਦ ਕਰਦਾ ਜਿੰਨੇ ਸਾਡੇ ਵਿੱਚ ਪਹੁੰਚੇ ਨੇ। ਸਾਡੇ ਵਿੱਚ ਸਾਬਕਾ ਸਰਪੰਚ ਸੁਰਿੰਦਰਪਾਲ ਜੀ, ਸਾਬਕਾ ਸਰਪੰਚ ਹਰਦੀਪ ਸਿੰਘ ਜੀ ਪਹਿਲ, ਕੁਲਦੀਪ ਸਿੰਘ ਜੀ ਕਾਲੇਕਾ, ਸਾਡੇ ਜਸਵਿੰਦਰ ਸਿੰਘ ਗੋਲਡੀ ਜੀ, ਸਰਦਾਰ ਅਮਰਜੀਤ ਸਿੰਘ ਜੀ, ਸਰਦਾਰ ਗੁਰਪ੍ਰੀਤ ਸਿੰਘ, ਜਿੰਨੇ ਵੀ ਪਰਿਵਾਰ ਹੈ ਇਹਨਾਂ ਦਾ, ਸੋ ਉਹਨਾਂ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਸਾਡੇ ਮੈਂਬਰ ਸਾਹਿਬਾਨ ਆਏ ਨੇ, ਜਿੰਨੇ ਮੌਜੂਦਾ ਪੰਚਾਇਤ ਦੇ ਗੱਗੀ ਜੀ, ਹੋਰ ਜਿੰਨੇ ਸੁਰਿੰਦਰ ਜੀ, ਸ਼ਿਵਾ ਉਹ ਵੀ ਆਇਆ, ਉਹ ਵੀ ਜਿੱਥੇ ਵੀ ਉਹ ਸਕੂਲ ਦੀ ਕਮੇਟੀ ਦੇ ਵਿੱਚ ਵੀ ਇਹ ਵਧੀਆ ਕੰਮ ਕਰ ਰਹੇ ਨੇ। ਸੋ ਜਿੰਨੇ ਵੀ ਤੁਸੀਂ ਸਾਰੇ ਸੱਜਣ ਇੱਥੇ ਪਹੁੰਚੇ ਹੋ, ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਅਸੀਂ ਧੰਨਵਾਦ ਕਰਦੇ ਹਾਂ ਤੇ ਬੜਾ ਮੁਬਾਰਕਬਾਦ ਦਿੰਦੇ ਹਾਂ ਕਿ ਸਾਰਿਆਂ ਨੂੰ ਤੁਹਾਨੂੰ ਕਿ ਤੁਸੀਂ ਆਪਣੇ ਪਿੰਡ ਦੀ ਸ਼ੋਭਾ ਇਸ ਤੇ ਇਸ ਦੇ ਨਾਲ ਹੀ ਹੁੰਦੀ ਹੈ। ਜਦੋਂ ਕੋਈ ਫੰਡ ਅਸੀਂ ਲੈ ਕੇ ਆਉਂਦੇ, ਸਾਡੇ ਵਿੱਚ ਤੇਜਪਾਲ ਜੀ ਵੀ ਪਹੁੰਚੇ ਨੇ, ਸਾਬਕਾ ਸਰਪੰਚ ਤੇਜਪਾਲ ਸਿੰਘ ਜੀ ਬੰਮਣਾ, ਉਹ ਵੀ ਪਹੁੰਚ ਚੁੱਕੇ ਨੇ। ਆਜੋ ਜੀ ਅੱਗੇ ਆਜੋ। ਸੋ ਕਹਿਣ ਦਾ ਭਾਵ ਕੀ ਹੈ ਕਿ ਸਰਕਾਰ ਤੋਂ ਗ੍ਰਾਂਟ ਲੈਣੀ, ਸਰਕਾਰਾਂ ਤੋਂ ਪੈਸਾ ਲੈਣਾ, ਸਰਕਾਰਾਂ ਤੋਂ ਫੰਡ ਲੈਣੇ, ਇਹ ਕਿਸੇ ਕਿਸੇ ਦੇ ਹਿੱਸੇ ਆਉਂਦਾ ਹੈ। ਤਾਂ ਜੇਕਰ ਆਪਾਂ ਜਾ ਕੇ ਬੇਨਤੀ ਕਰਦੇ ਹਾਂ ਤਾਂ ਸਾਨੂੰ ਇਹ ਚੀਜ਼ਾਂ ਦੇ ਵਿੱਚ ਵੀ ਫੰਡ ਲੱਗਿਆ, ਉੱਥੇ ਵੀ ਵਧੀਆ ਪੈਸਾ ਲੱਗਿਆ, ਹੁਣ ਸਕੂਲ ਦੇ ਵਿੱਚ ਵੀ ਫੰਡ ਲੱਗਿਆ। ਇਹ ਚੰਗੀਆਂ ਗੱਲਾਂ ਨੇ, ਸਾਡੇ ਬੱਚਿਆਂ ਦਾ ਭਵਿੱਖ ਸੰਵਰਦਾ ਇਹਨਾਂ ਚੀਜ਼ਾਂ ਨਾਲ। ਸੋ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਅੱਜ ਦੇ ਦਿਨ ਲਈ ਸਾਰਿਆਂ ਨੂੰ ਮੁਬਾਰਕ ਦਿੰਦੇ ਹਾਂ, ਮੁਬਾਰਕਬਾਦ ਦਿੰਦੇ ਹਾਂ। ਜਿੰਨੇ ਵੀ ਸਾਡੇ ਸਹਿਯੋਗੀ ਸੱਜਣ ਤੁਸੀਂ ਪਹੁੰਚੇ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂਬਰ ਸ਼੍ਰੀਮਤੀ ਹਰਮਿੰਦਰ ਕੌਰ ਬੰਮਣਾ ਜੀ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਹ ਜਿਹੜੀ ਗ੍ਰਾਂਟ ਸੀ ਕਾਫੀ ਟਾਈਮ ਤੋਂ ਲਟਕ ਰਹੀ ਸੀ ਅਤੇ ਸਰਕਾਰ ਦੇ ਬਦਲਣ ਕਰਕੇ ਬਹੁਤ ਅੜਚਣਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀਗਾ। ਪੰਜ ਲੱਖ ਦੀ ਗ੍ਰਾਂਟ ਅਸੀਂ ਜਦੋਂ ਅੰਦਰਲੀ ਧਰਮਸ਼ਾਲਾ ਨੂੰ ਦਿੱਤੀ ਚਾਰ ਲੱਖ ਦੀ ਸੌਰੀ, ਅਤੇ ਉਸ ਤੋਂ ਬਾਅਦ ਅਸੀਂ ਕੁਛ ਟਾਈਮ ਬਾਅਦ ਬਾਹਰਲੀ ਧਰਮਸ਼ਾਲਾ ਵਾਸਤੇ ਵੀ ਲਿਖ ਕੇ ਦੇ ਦਿੱਤਾ ਸੀਗਾ, ਪਰ ਚੋਣ ਜਾਬਤਾ ਲੱਗ ਗਿਆ ਸੀ ਦੋ ਹਜ਼ਾਰ ਇੱਕੀ ਦੇ ਵਿੱਚ। ਇਸ ਤੋਂ ਬਾਅਦ ਉਹ ਗੱਲ ਉੱਥੇ ਦੀ ਉੱਥੇ ਰਹਿ ਗਈ ਅਤੇ ਜ਼ਿਲ੍ਹਾ ਪ੍ਰੀਸ਼ਦ ਵੱਲੋਂ ਹੁਣ ਦੁਬਾਰੇ ਕੋਟੇਸ਼ਨਾਂ ਮੰਗੀਆਂ ਗਈਆਂ ਸੀ ਵੀ ਜਿਸ ਵੀ ਜ਼ਿਲ੍ਹਾ ਪ੍ਰੀਸ਼ਦ ਦੇ ਜੋ ਉਹਨਾਂ ਦੇ ਕੋਟੇ 'ਚ ਪੈਸੇ ਆਉਂਦੇ ਨੇ ਵੀ ਉਹ ਆਪਣੀ ਮਰਜ਼ੀ ਨਾਲ ਜਿੱਥੇ ਮਰਜ਼ੀ ਲਗਵਾ ਸਕਦੇ ਨੇ। ਇਸ ਕਰਕੇ ਅਸੀਂ ਇਸ ਧਰਮਸ਼ਾਲਾ ਦੀ ਹਾਲਤ ਨੂੰ ਦੇਖਦੇ ਹੋਏ ਅਸੀਂ ਉਹ ਪੈਸਾ ਪੰਜ ਲੱਖ ਦਾ ਪੰਜ ਲੱਖ ਸਾਰਾ ਇਸ ਰਵਿਦਾਸ ਧਰਮਸ਼ਾਲਾ ਜੋ ਕਿ ਨਵੇਂ ਬ- ਆਪਣੇ ਬੱਸ ਸਟੈਂਡ ਬੰਮਣਾ ਵਿਖੇ ਬਣੀ ਹੋਈ ਹੈ, ਇਸ ਨੂੰ ਜਾਰੀ ਕਰਵਾਇਆ। ਅਤੇ ਅਸੀਂ ਧੰਨਵਾਦ ਕਰਦੇ ਹਾਂ ਕਾਂਗਰਸ ਪਾਰਟੀ ਕਾਕਾ ਰਜਿੰਦਰ ਸਿੰਘ ਜੀ ਦਾ, ਜਿਨ੍ਹਾਂ ਨੇ ਬਹੁਤ ਸਾਥ ਦਿੱਤਾ ਸਾਡਾ ਇਹ ਗ੍ਰਾਂਟ ਜਾਰੀ ਕਰਾਉਣ ਲਈ। ਅਤੇ ਹੁਣ ਇੱਕ ਦੋ ਅੱਜ ਤੋਂ ਜਾਂ ਕੱਲ੍ਹ ਤੋਂ ਇਸ ਦਾ ਕੰਮ ਜਲਦੀ ਹੀ ਸ਼ੁਰੂ ਕਰਵਾ ਦਿੱਤਾ ਜਾਏਗਾ। ਅਤੇ ਸਾਡੀ ਇਹੀ ਹਮੇਸ਼ਾ ਖੁਆਇਸ਼ ਹੈ ਕਿ ਧਰਮਸ਼ਾਲਾ ਇਹ ਛੋਟੀ ਹੈ ਅਤੇ ਇਸ ਨੂੰ ਦੋ ਮੰਜ਼ਿਲਾ ਕੀਤਾ ਜਾਵੇ, ਉਹਦੀ ਵੀ ਮੰਗ ਚੱਲ ਰਹੀ ਆ। ਅਸੀਂ ਡਾਕਟਰ ਧਰਮਵੀਰ ਗਾਂਧੀ ਜੀ ਨੂੰ ਇੱਕ ਦੋ ਵਾਰੀ ਮਿਲ ਚੁੱਕੇ ਹਾਂ, ਲਿਖ ਕੇ ਵੀ ਦਿੱਤਾ ਹੋਇਆ। ਉਹਨਾਂ ਨੇ ਸਾਨੂੰ ਉਸ ਨੂੰ ਵਿਸ਼ਵਾਸ ਵੀ ਦਵਾਇਆ ਹੋਇਆ ਤੇ ਜਲਦੀ ਵੀ ਇਹ ਜਿਹੜੀ ਜੋ ਵੀ ਹੈ, ਚਾਹੇ ਜਿੰਨਾ ਵੀ ਉਹ ਆਪਣੀ ਮਰਜ਼ੀ ਨਾਲ ਦੇਣਗੇ ਅੱਠ ਦਸ ਲੱਖ ਰੁਪਈਆ, ਤੇ ਇਹ ਕੰਮ ਪੂਰਾ ਹੋਣ ਤੋਂ ਬਾਅਦ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਬਾਕੀ ਦੇ ਜਿਹੜੇ ਰਹਿੰਦੇ ਕੰਮ ਨੇ ਉਹਨਾਂ ਨੂੰ ਵੀ ਪੂਰਾ ਕਰਵਾਇਆ ਜਾਵੇ। ਸੋ ਇੱਕ ਵਾਰੀ ਅਸੀਂ ਫੇਰ ਨਗਰ ਨਿਵਾਸੀਆਂ ਤੇ ਸਮੁੱਚੇ ਭਾਈਚਾਰੇ ਦਾ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕ ਜੀ। ਸੋ ਅੱਜ ਅਸੀਂ ਪਿੰਡ ਬੰਮਣਾ ਵਿਖੇ, ਜੋ ਕਿ ਬੱਸ ਸਟੈਂਡ ਵਿਖੇ ਨਵੀਂ ਧਰਮਸ਼ਾਲਾ ਬਣੀ, ਸ੍ਰੀ ਗੁਰੂ ਰਵਿਦਾਸ ਧਰਮਸ਼ਾਲਾ ਬਣੀ ਹੋਈ ਬਣੀ ਹੋਈ ਹੈ, ਅਤੇ ਸਾਡੇ ਮਾਤਾ ਜੀ ਸ਼੍ਰੀਮਤੀ ਹਰਵਿੰਦਰ ਕੌਰ ਬੰਮਣਾ ਜੀ, ਜੋ ਕਿ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਹਨ, ਇਹਨਾਂ ਦੇ ਕੋਟੇ ਵਜੋਂ ਪੰਜ ਲੱਖ ਦੀ ਗ੍ਰਾਂਟ ਜੋ ਕਿ ਜਾਰੀ ਕਰਵਾਈ ਗਈ ਹੈ, ਜਿਸ ਦੇ ਨਾਲ ਕਿ ਛੱਤ ਦੇ ਉੱਪਰਲਾ ਫਰਸ਼ ਅਤੇ ਥੱਲੇ ਸਾਰੇ ਲੋਕ ਟਾਇਲ ਲੱਗਣੀ ਹੈ ਅਤੇ ਇਸ ਨੂੰ ਪਲਾਸਟਰ ਹੋਣਾ ਹੈ। ਅਤੇ ਅੱਜ ਅਸੀਂ ਇਹਦੀ ਨਿਊ ਰੱਖੀ ਹੈ। ਸਾਰੇ ਸਮੁੱਚੇ ਭਾਈਚਾਰਾ ਉਰੇ ਮੌਜੂਦ ਸੀ ਮੌਕੇ 'ਤੇ, ਸ੍ਰੀ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ, ਪਿੰਡ ਦੇ ਸਾਬਕਾ ਸਰਪੰਚ, ਪੰਚ ਸਾਰੇ ਮੌਜੂਦ ਸੀ ਅਤੇ ਸਾਰਿਆਂ ਦੇ ਸਾਹਮਣੇ, ਸਾਰਿਆਂ ਦੇ ਆਸ਼ਵਾਸਨ ਦੇ ਅਤੇ ਸਾਰਿਆਂ ਦੀ ਮੌਜੂਦਗੀ ਦੇ ਵਿੱਚ ਉਰੇ ਮਤਾ ਪਾਇਆ ਗਿਆ ਅਤੇ ਕੰਮ ਨੂੰ ਅੱਜ ਸ਼ੁਰੂਆਤ ਕੀਤੀ ਗਈ ਹੈ, ਜੋ ਕਿ ਕੁਝ ਦਿਨਾਂ ਦੇ ਵਿੱਚ ਹੀ ਮੁਕੰਮਲ ਕਰ ਲਿਆ ਜਾਵੇਗਾ। ਅਤੇ ਅਸੀਂ ਆਪਣੇ ਵੱਲੋਂ, ਮੈਂ ਅਮਰਜੀਤ ਸਿੰਘ ਬੰਮਣਾ, ਜਨਰਲ ਸਕੱਤਰ ਜ਼ਿਲ੍ਹਾ ਕਾਂਗਰਸ ਕਮੇਟੀ ਬੰਮਣਾ ਅਤੇ ਰਵੀ ਸ੍ਰੀ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਦਾ ਜੋ ਮੈਂ ਖਜ਼ਾਨਚੀ ਵੀ ਹਾਂ, ਅਤੇ ਸਾਰਿਆਂ ਦਾ ਮੈਂ ਇੱਥੇ ਪਹੁੰਚਣ 'ਤੇ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।